ਹਾਂਜੀ, ਮੈਂ ਹਾਂ ਇੰਦਰ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਹੈ ਜੀ UNICEF, United Nation International Children Emergency Fund। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਸ ਟੌਪਿਕ ਦੇ ਨਾਲ ਰਿਲੇਟਡ ਪੂਰੀ ਜਾਣਕਾਰੀ ਪ੍ਰਾਪਤ ਕਰਾਂਗੇ। ਦੇਖਾਂਗੇ ਵੀ ਇਸ ਸੰਸਥਾ ਦੀ ਜਿਹੜੀ ਸਥਾਪਨਾ ਸੀਗੀ, ਉਹ ਕਿਵੇਂ ਹੋਈ ਸੀਗੀ ਤੇ ਭਾਰਤ ਦੇ ਵਿੱਚ ਇਸ ਸੰਸਥਾ ਦਾ ਕੀ ਯੋਗਦਾਨ ਰਿਹਾ ਹੈ। ਇਹ ਜਿਹੜੀ ਵੀਡੀਓ ਤੁਹਾਡੇ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਵੀ ਕਾਫੀ ਮਹੱਤਵਪੂਰਨ ਹੈ, ਸੋ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਣਾ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ UNICEF ਦੇ ਇਤਿਹਾਸ ਦੀ। ਤਾਂ ਇਹਦਾ ਪੂਰਾ ਨਾਮ United Nation International Children Emergency Fund। ਪਹਿਲਾਂ ਇਹਦਾ ਨਾਂ ਇਹ ਹੁੰਦਾ ਸੀਗਾ, ਹੁਣ ਇਹਦਾ ਨਾਂ ਜਿਹੜਾ ਬਦਲ ਕੇ ਯੂਨਾਈਟਿਡ ਨੇਸ਼ਨ ਚਿਲਡਰਨ ਫੰਡ ਕਰ ਦਿੱਤਾ ਗਿਆ ਹੈ। ਜੇਕਰ ਗੱਲ ਕਰੀਏ ਸਥਾਪਨਾ ਦੀ, ਤਾਂ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਸੰਯੁਕਤ ਰਾਸ਼ਟਰ ਸਭਾ ਨੇ ਯੂਰਪ ਵਿੱਚ ਦੂਜੇ ਵਿਸ਼ਵ ਯੁੱਧ ਦੇ ਬੱਚਿਆਂ ਦੀ ਮਦਦ ਲਈ ਇਸ ਦੀ ਜਿਹੜੀ ਸਥਾਪਨਾ ਕੀਤੀ ਸੀਗੀ। ਜੋ ਬੱਚੇ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਅਪਾਹਿਜ ਹੋ ਜਾਂਦੇ ਨੇ ਜਾਂ ਉਹਨਾਂ ਦੇ ਕਿਸੇ ਦੇ ਮਾਪਿਓ ਹਨਾ ਨਹੀਂ ਲੱਭਦੇ, ਤਾਂ ਉਹੋ ਜਿਹੇ ਬੱਚਿਆਂ ਦੀ ਇਹਨਾਂ ਨੇ ਮਦਦ ਕਰਨ ਵਾਸਤੇ ਇਹਦੀ ਸ਼ੁਰੂਆਤ ਕੀਤੀ ਸੀਗੀ। ਸ਼ੁਰੂਆਤੀ ਕੰਮ ਜੰਗ ਤੋਂ ਪ੍ਰਭਾਵਿਤ ਬੱਚਿਆਂ ਨੂੰ ਭੋਜਨ, ਕੱਪੜੇ ਅਤੇ ਦਵਾਈਆਂ ਮੁਹੱਈਆ ਕਰਾਉਣ ਦਾ ਜਿਹੜਾ ਇਸ ਸੰਸਥਾ ਦਾ ਸੀਗਾ। ਉੱਨੀ ਸੌ ਤਰਵੰਜਾ ਦੇ ਵਿੱਚ ਇਸ ਨੂੰ ਸਥਾਈ ਏਜੰਸੀ ਬਣਾ ਦਿੱਤਾ ਗਿਆ। ਮੁੱਖ ਦਫ਼ਤਰ ਇਹਦਾ ਨਿਊਯਾਰਕ, ਅਮਰੀਕਾ ਦੇ ਵਿੱਚ ਰੱਖਿਆ ਗਿਆ। ਮੌਜੂਦਾ ਕਾਰਜਕਾਰੀ ਨਿਰਦੇਸ਼ਕ ਕੈਥਰੀਨ ਰਸਲ, ਜੋ ਦੋ ਹਜ਼ਾਰ ਸਤਾਈ ਤੱਕ ਰਹੂਗੀ। ਇਹ ਹੈਗੀ ਕੈਥਰੀਨ ਰਸਲ। ਜਿਹੜੇ ਇਹਦੇ ਕੰਮ ਨੇਗੇ, ਸਿਹਤ, ਪੋਸ਼ਣ, ਸਿੱਖਿਆ, ਐਮਰਜੈਂਸੀ ਰਾਹਤ ਅਤੇ ਬੱਚਿਆਂ ਦੇ ਅਧਿਕਾਰਾਂ ਦੀ ਰੱਖਿਆ ਕਰਨਾ ਇਹਦੇ ਜਿਹੜੇ ਮੁੱਖ ਕੰਮ ਨੇਗੇ ਇਸ ਸੰਸਥਾ ਦੇ। ਜੇਕਰ ਇਸ ਦੇ ਮੁੱਖ ਉਦੇਸ਼ਾਂ ਦੀ ਗੱਲ ਕਰੀਏ, ਤਾਂ ਮੁੱਖ ਉਦੇਸ਼ਾਂ ਦੇ ਵਿੱਚ ਆ ਜਾਂਦਾ ਬੱਚਿਆਂ ਦੇ ਜੀਵਨ, ਵਿਕਾਸ ਅਤੇ ਸੁਰੱਖਿਆ ਲਈ ਕੰਮ ਕਰਨਾ, ਬੱਚਿਆਂ ਲਈ ਸੁਰੱਖਿਆ ਦੇ ਅਧਿਕਾਰ ਨੂੰ ਯਕੀਨੀ ਬਣਾਉਣਾ, ਟੀਕਾਕਰਨ ਅਤੇ ਬਿਮਾਰੀਆਂ ਤੋਂ ਬਚਾਅ ਲਈ ਜਿਹੜੇ ਕੰਮ ਕਰਨੇ, ਗਰੀਬੀ ਅਤੇ ਭੁੱਖਮਰੀ ਦੇ ਵਿਰੁੱਧ ਕਾਰਜਕ੍ਰਮ, ਐਮਰਜੈਂਸੀ ਹਾਲਤਾਂ ਜਿਵੇਂ ਜੰਗ, ਕੁਦਰਤੀ ਆਫਤਾਂ ਵਿੱਚ ਬੱਚਿਆਂ ਦੀ ਸਹਾਇਤਾ ਕਰਨੀ ਇਸ ਦੇ ਮੁੱਖ ਉਦੇਸ਼ ਹਨ। ਅੱਗੇ ਦੇਖਦੇ ਹਾਂ ਕਿ ਮਹੱਤਵਪੂਰਨ ਤੱਥਾਂ ਦੇ ਬਾਰੇ। ਤਾਂ UNICEF ਆ ਜਿਹੜੀ ਇੱਕ ਸੌ ਨੱਬੇ ਤੋਂ ਵੱਧ ਦੇਸ਼ਾਂ ਦੇ ਵਿੱਚ ਕੰਮ ਕਰਦੀ ਆ ਇਹ ਜਿਹੜੀ ਸੰਸਥਾ। ਲੋਗੋ ਆ ਜਿਹੜਾ ਇਹਦਾ, ਇੱਕ ਮਾਂ ਅਤੇ ਬੱਚੇ ਦੀ ਤਸਵੀਰ ਜਿਸ ਨੂੰ ਜੈਤੂਨ ਦੀਆਂ ਟਾਹਣੀਆਂ ਨੇ ਘੇਰਿਆ ਹੋਇਆ ਹੈ। ਇਹ ਇਹਦਾ ਲੋਗੋ ਆ, ਮਾਂ ਅਤੇ ਬੱਚਾ, ਤੇ ਆਹ ਨੇ ਜਿਹੜੀਆਂ ਜੈਤੂਨ ਦੀਆਂ ਟਾਹਣੀਆਂ ਨੇਗੀਆਂ। ਨੋਬਲ ਪੁਰਸਕਾਰ ਇਸ ਨੂੰ ਪੈਂਹਠ ਦੇ ਵਿੱਚ ਮਿਲਿਆ ਸੀਗਾ। ਜਿਹੜੀ ਫੰਡਿੰਗ ਆ ਗਈ ਇਸ ਨੂੰ ਸੰਯੁਕਤ ਰਾਸ਼ਟਰ ਤੋਂ ਨਹੀਂ ਆਉਂਦੀ, ਬਲਕਿ ਸਰਕਾਰਾਂ ਅਤੇ ਲੋਕਾਂ ਦਾ ਜਿਹੜਾ ਯੋਗਦਾਨ ਦੇ ਨਾਲ ਇਸ ਸੰਸਥਾ ਦੀ ਜਿਹੜੀ ਫੰਡਿੰਗ ਆ ਗਈ ਉਹ ਇਕੱਠੀ ਹੁੰਦੀ ਹੈ। ਐਂਬੈਸਡਰ, ਕਈ ਮਸ਼ਹੂਰ ਹਸਤੀਆਂ UNICEF ਦੇ ਗੁੱਡਵਿਲ ਐਂਬੈਸਡਰ ਹਨ, ਜਿਵੇਂ ਕਿ ਐਕਟਰ ਅਤੇ ਸਿੰਗਰ ਆਦਿ। ਭਾਰਤ ਵਿੱਚ UNICEF ਪੋਸ਼ਣ, ਟੀਕਾਕਰਨ, ਸਕੂਲਾਂ ਵਿੱਚ ਬੱਚਿਆਂ ਦੇ ਅਧਿਕਾਰ ਅਤੇ ਸੁਰੱਖਿਆ ਤੇ ਖਾਸ ਧਿਆਨ ਦਿੰਦੀ ਹੈ। ਹੁਣ ਦੇਖਦੇ ਹਾਂ ਕਿ ਭਾਰਤ ਵਿੱਚ UNICEF ਦਾ ਯੋਗਦਾਨ। ਤਾਂ UNICEF ਦਾ ਭਾਰਤ ਦੇ ਵਿੱਚ ਕੀ ਯੋਗਦਾਨ ਹੈ? ਪਹਿਲਾਂ ਆਪਾਂ ਦੇਖਦੇ ਹਾਂ ਕਿ ਸਿਹਤ ਅਤੇ ਟੀਕਾਕਰਨ ਦੇ ਸੰਬੰਧ ਦੇ ਵਿੱਚ ਪੋਲੀਓ ਮੁਕਤੀ ਅਭਿਆਨ। UNICEF ਨੇ ਭਾਰਤ ਸਰਕਾਰ ਦੇ ਨਾਲ ਮਿਲ ਕੇ ਪੋਲੀਓ ਦੇ ਵਿਰੁੱਧ ਵੱਡਾ ਅਭਿਆਨ ਚਲਾਇਆ, ਜਿਸ ਕਾਰਨ ਦੋ ਹਜ਼ਾਰ ਚੌਦਾਂ ਵਿੱਚ ਭਾਰਤ ਨੂੰ ਪੋਲੀਓ ਮੁਕਤ ਦੇਸ਼ ਜਿਹੜਾ ਘੋਸ਼ਿਤ ਕਰ ਦਿੱਤਾ ਗਿਆ। ਮੀਜ਼ਲਸ ਅਤੇ ਰੂਬੇਲਾ ਟੀਕਾਕਰਨ, ਬੱਚਿਆਂ ਲਈ ਵੱਡੇ ਪੱਧਰ ਤੇ ਮੁਫਤ ਟੀਕਾਕਰਨ ਪ੍ਰੋਗਰਾਮ ਜਿਹੜਾ ਚਲਾਇਆ ਗਿਆ। ਨਵਜਾਤ ਬੱਚਿਆਂ ਦੀ ਦੇਖਭਾਲ ਦੇ ਲਈ ਮਾਵਾਂ ਨੂੰ ਜਨਮ ਤੋਂ ਪਹਿਲਾਂ ਅਤੇ ਬਾਅਦ ਦੇ ਵਿੱਚ ਸਿਹਤ ਸੇਵਾਵਾਂ ਲਈ ਪ੍ਰਸ਼ਿਕਸ਼ਣ, ਮਤਲਬ ਉਹਨਾਂ ਨੂੰ ਤਿਆਰੀ ਕਰਾਉਣਾ ਅਤੇ ਉਹਨਾਂ ਨੂੰ ਮਦਦ ਦੇਣਾ ਇਸ ਦੇ ਵਿੱਚ ਸ਼ਾਮਲ ਆ।
ਪੋਸ਼ਣ ਦੀ ਗੱਲ ਕਰੀਏ ਤਾਂ ਪੋਸ਼ਣ ਦੇ ਵਿੱਚ ਪੋਸ਼ਣ ਅਭਿਆਨ ਵਿੱਚ UNICEF ਦੀ ਭੂਮਿਕਾ ਬੱਚਿਆਂ ਅਤੇ ਮਾਵਾਂ ਵਿੱਚ ਕੁਪੋਸ਼ਣ ਘਟਾਉਣ ਲਈ ਕੰਮ ਕਰਨਾ ਹੈ। ਪੌਸ਼ਟਿਕ ਖੁਰਾਕ ਅਤੇ ਦੁੱਧ ਪਿਲਾਉਣ ਦੇ ਮਹੱਤਵ ਤੇ ਜਾਗਰੂਕਤਾ ਮੁਹਿੰਮ ਨੂੰ ਚਲਾਉਣਾ, ਇਹ ਵੀ ਇਹਨਾਂ ਦਾ ਭਾਰਤ ਦੇ ਵਿੱਚ ਕੰਮ ਆ। ਜੇਕਰ ਸਿੱਖਿਆ ਦੇ ਵਿੱਚ ਗੱਲ ਕਰੀਏ ਤਾਂ ਸਭ ਲਈ ਸਿੱਖਿਆ, ਐਜੂਕੇਸ਼ਨ ਫੋਰ ਆਲ ਮੁਹਿੰਮ ਵਿੱਚ ਸਹਿਯੋਗ ਦੇਣਾ, ਕੰਨਿਆ ਸਿੱਖਿਆ, ਲੜਕੀਆਂ ਦੀ ਸਕੂਲ ਵਾਪਸੀ ਅਤੇ ਦਾਖਲੇ ਵਧਾਉਣ ਲਈ ਪ੍ਰੋਗਰਾਮ ਕਰਨੇ, ਡਿਜੀਟਲ ਸਿੱਖਿਆ ਅਤੇ ਨਵੀਆਂ ਤਕਨੀਕਾਂ ਰਾਹੀਂ ਪਿਛੜੇ ਇਲਾਕਿਆਂ ਵਿੱਚ ਬੱਚਿਆਂ ਦੇ ਲਈ ਸਿੱਖਿਆ ਦੀ ਪਹੁੰਚ ਕਰਨਾ, ਇਹ ਇਹਦੇ ਭਾਰਤ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨੇ ਕਿ ਸਫਾਈ ਅਤੇ ਪਾਣੀ ਦੇ ਵਿੱਚ ਸਵੱਛ ਭਾਰਤ ਅਭਿਆਨ ਦੇ ਵਿੱਚ ਸਹਿਯੋਗ ਦੇਣਾ, ਪਿੰਡਾਂ ਅਤੇ ਸ਼ਹਿਰਾਂ ਵਿੱਚ ਸੁਰੱਖਿਅਤ ਪੀਣ ਵਾਲਾ ਪਾਣੀ ਅਤੇ ਸਫਾਈ ਦੇ ਸੁਧਰੇ ਸਾਧਨ ਉਪਲਬਧ ਕਰਵਾਉਣ ਲਈ ਯੋਜਨਾਵਾਂ, ਬੱਚਿਆਂ ਨੂੰ ਹੱਥ ਧੋਣ ਦੀ ਆਦਤ ਦੇ ਬਾਰੇ ਸਿੱਖਿਆ ਦੇਣੀ ਇਸ ਸੰਸਥਾ ਦੇ ਕੰਮ ਹਨ। ਅੱਗੇ ਦੇਖਦੇ ਹਾਂ ਬੱਚਿਆਂ ਦੇ ਅਧਿਕਾਰ, ਜਿਹਦੇ ਵਿੱਚ ਬਾਲ ਮਜ਼ਦੂਰੀ, ਬਾਲ ਵਿਆਹ, ਸ਼ੋਸ਼ਣ ਵਿਰੁੱਧ ਕਾਨੂੰਨ ਬਣਾਉਣਾ, ਉਹਨਾਂ ਦੀ ਪਾਲਣਾ ਕਰਾਉਣਾ, ਸਰਕਾਰ ਨੂੰ ਸਹਿਯੋਗ ਦੇਣਾ, ਇਹ ਆ ਜਾਂਦਾ ਵਾ। ਬੱਚਿਆਂ ਲਈ ਚਾਈਲਡ ਪ੍ਰੋਟੈਕਸ਼ਨ ਸਰਵਿਸ ਦਾ ਮਜ਼ਬੂਤੀਕਰਨ ਕਰਨਾ। ਅੱਗੇ ਦੇਖਦੇ ਹਾਂ ਕਿ ਐਮਰਜੈਂਸੀ ਸਹਾਇਤਾ, ਹੜ੍ਹਾਂ, ਭੂਚਾਲਾਂ, ਮਹਾਂਮਾਰੀਆਂ ਜਿਵੇਂ ਕੋਵਿਡ ਵਰਗੀਆਂ ਐਮਰਜੈਂਸੀਆਂ ਦੇ ਵਿੱਚ ਦਵਾਈਆਂ, ਖਾਣਾ, ਸਫਾਈ ਸਮੱਗਰੀ ਅਤੇ ਆਸ਼ਰਮ ਪ੍ਰਦਾਨ ਕਰਨਾ ਇਸ ਸੰਸਥਾ ਦਾ ਕੰਮ ਹੈ। ਤਾਂ ਇਹ ਸੀਗੀ ਜੀ ਜਾਣਕਾਰੀ UNICEF ਦੇ ਨਾਲ ਸੰਬੰਧਿਤ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।